ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਡਾ ਦਿਲਬਾਗ ਸਿੰਘ ਪਿੰਡ ਵੱਡੇ ਸਭਰਾ, ਉਹਨਾਂ ਦੀ ਧੀ ਬਾਹਰਲੇ ਵਿਦੇਸ਼ ਦੀ ਧਰਤੀ ਤੋਂ ਖੇਡ ਕੇ ਆਏ। ਜਿਹੜੇ ਲੋਕ ਧੀਆਂ ਨੂੰ ਬੋਝ ਸਮਝਦੇ ਆ ਬਾਈ ਜੀ, ਉਹਨਾਂ ਦੇ ਮੂੰਹ ਤੇ ਬਹੁਤ ਵੱਡੀ ਚੱਪੜ ਚਪੇੜ ਕਹਿ ਸਕਦੇ ਆ ਵੀ ਧੀਆਂ ਨੂੰ ਬੋਝ ਮੰਨਦੇ ਆ, ਜਾਂ ਕਈ ਬੰਦੇ ਧੀਆਂ ਜੰਮਣ ਤੋਂ ਡਰਦੇ ਆ ਵੀ ਕਹਿੰਦੇ ਪਤਾ ਨਹੀਂ ਹੈ ਨਾ ਵੀ ਹੁੰਦੀਆਂ ਗੱਲਾਂ ਇਹ ਗੱਲਾਂ। ਬਾਕੀ ਅੱਜ ਸਾਡੇ ਪਿੰਡ ਦੀ ਧੀ ਨੇ ਸਾਨੂੰ ਇਹ ਸਾਬਤ ਕਰ ਦਿੱਤਾ ਵੀ ਵਾਕਈ ਧੀਆਂ ਮਾਪਿਆਂ ਦੇ ਸਿਰ ਤੇ ਭਾਊ ਜੀ ਕੋਈ ਬੋਝ ਨਹੀਂ ਹੁੰਦੀਆਂ, ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ। ਵਾਹਿਗੁਰੂ ਨੇ ਸੱਚੇ ਪਾਤਸ਼ਾਹ, ਇਹ ਬਹੁਤ ਖੁਸ਼ੀ ਵਾਲੀ ਗੱਲ ਆ, ਮਾਣ ਵਾਲੀ ਗੱਲ ਆ, ਇਕੱਲੇ ਸਾਡੇ ਵਾਸਤੇ ਨਹੀਂ, ਦਿਲਬਾਗ ਸਿੰਘ ਵਾਸਤੇ ਨਹੀਂ, ਪੂਰੇ ਪਿੰਡ ਵਾਸਤੇ, ਕਿਉਂਕਿ ਜਦੋਂ ਕਿਤੇ ਨਾਂ ਹੁੰਦਾ ਨਾ ਪਿੰਡ ਦੇ ਨਾਮ ਨਾਲ ਜਾਣਿਆ ਜਾਂਦਾ। ਤੇ ਅਸੀਂ ਵਧਾਈ ਦਿੰਦੇ ਹਾਂ ਸਰਦਾਰ ਦਿਲਬਾਗ ਸਿੰਘ ਹੋਣਾਂ ਨੂੰ, ਮਾਤਾ ਜੀ ਉਹਨਾਂ ਨੂੰ ਤੇ ਉਹਨਾਂ ਦੇ ਮਾਤਾ ਜੀ ਉਹਨਾਂ ਨੂੰ ਜੀ ਬਹੁਤ ਬਹੁਤ, ਜਿਹਨਾਂ ਚੰਗਾ ਇਹਨਾਂ ਨੂੰ ਸਮਝਾਇਆ, ਚੰਗੇ ਕੰਮਾਂ ਤੇ ਲਾਇਆ ਇਹ, ਕਿਉਂਕਿ ਮਾਪਿਆਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਇਹਨਾਂ ਕੰਮਾਂ ਦੇ ਵਿੱਚ। ਜਿਹੜਾ ਦਿਲਬਾਗ ਸਿੰਘ ਉਹਨਾਂ ਨੇ ਇਹਨਾਂ ਦੇ ਪਿੱਛੇ ਬਹੁਤ ਵੱਡਾ ਜਿਹੜਾ ਛੱਡਣਾ, ਜਿੱਥੇ ਜਾਣਾ ਮਗਰ ਆਉਣਾ, ਬੜੀ ਦੂਰ ਦੂਰ ਤੱਕ ਵੀਰ ਸਾਡਾ ਅਸਾਮ, ਗੁਹਾਟੀ ਧੀ ਨੂੰ ਲੈ ਕੇ ਨਾਲ ਭਾਊ ਜੀ ਜਾਂਦਾ ਰਿਹਾ ਤੇ ਮਿਹਨਤ ਕੀਤੀ ਹੈ ਜੀ। ਅੱਜ ਮਿਹਨਤ ਦਾ ਫਲ ਹੈ ਜੀ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਦੇਸ਼ ਵਾਸੀਆਂ ਦਾ, ਜਿੰਨੇ ਵੀ ਲੋਕ ਆ ਜਾਂ ਪਿੰਡ ਵਾਸੀ ਆ ਜੀ, ਜਿਨ੍ਹਾਂ ਨੇ ਧੀ ਨੂੰ ਫੁੱਲਾਂ ਦਾ ਹਾਰ ਪਾ ਕੇ ਸਨਮਾਨ ਕਰਕੇ ਢੋਲ ਧਮੱਕਿਆਂ ਨਾਲ ਪਿੰਡ ਸਭਰਾ ਬਾਈ ਜੀ ਘਰੇ ਲੈ ਕੇ ਆਂਦਾ। ਬਾਕੀ ਦਿਲਬਾਗ ਸਿੰਘ ਤੋਂ ਵੀ ਜਾਣਦੇ ਆ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਵੀਰ ਜੀ ਬਹੁਤ ਬਹੁਤ ਮੁਬਾਰਕ।
ਕੀ ਕਹਿਣਾ ਚਾਹੁੰਦੇ ਆ ਜੀ? ਵੇਖੋ ਆਪਣੀ ਧੀ ਨੇ ਕਿੱਡਾ ਵੱਡਾ ਨਾਮ ਰੋਸ਼ਨ ਕਰਕੇ ਪੂਰੀ ਆਪਣੀ ਨਹੀਂ ਪੂਰੇ ਦੇਸ਼ ਦਾ, ਸਭ ਨਾਲ ਪੰਜਾਬ ਦਾ, ਇੰਡੀਆ ਦਾ ਨਾਮ ਰੋਸ਼ਨ ਕੀਤਾ ਜੀ।
ਮੈਂ ਪਿੰਡ ਸਭਰਾ ਤੋਂ ਦਿਲਬਾਗ ਸਿੰਘ, ਨੰਬਰਦਾਰ ਸਾਹਿਬ ਤੁਹਾਡਾ ਸਭ ਦਾ, ਵੀਰ ਜੀ ਪਿੰਡ ਸਭਰਾ ਦੇ ਸੱਜਣ ਮਿੱਤਰਾਂ ਦਾ ਸਭ ਦਾ ਧੰਨਵਾਦ ਕਰਦਾ ਵਾਂ, ਜੋ ਮੇਰੇ ਵੀਰ ਬਲਵਿੰਦਰ ਸਿੰਘ ਜੀ ਪੀਟੀ ਬੈਕ ਪਾਰਟੀ ਝੂਸਰੇਵਾੜ ਤੇ ਸਰਦਾਰ ਬਲਵਿੰਦਰ ਸਿੰਘ ਝੂਸਰੇਵਾਲ ਉਚੇਚੇ ਤੌਰ ਤੇ ਅੱਜ ਬੇਟੀ ਨੂੰ ਸਨਮਾਨਿਤ ਕਰਦੇ ਪਿੰਡ ਦੇ ਝੂਸਰੇਵਾੜ ਤੋਂ ਆਏ ਆ। ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਪਿੰਡ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਹਰ ਇੱਕ ਰਾਜਨੀਤਿਕ ਪਾਰਟੀ, ਸਰਪੰਚ, ਮੌਜੂਦਾ ਮੈਂਬਰ ਪੰਚਾਇਤ ਸਭ ਨੇ ਬਹੁਤ ਜ਼ਿਆਦਾ ਮਾਣ ਸਤਿਕਾਰ ਦਿੱਤਾ ਬੱਚੀ ਨੂੰ।
ਨਗਰ ਸਭਰਾ ਇੱਕ ਨਾਮਵਰ ਨਗਰ ਆ, ਜਿਹਦੇ ਵਿੱਚ ਸਿਆਸਤ ਉੱਤੇ ਦੇ ਵਿੱਚ ਬੜੇ ਵੱਡੇ ਯੋਧੇ ਸਾਡੇ ਜੋਤਾ ਸਿੰਘ ਪਹਿਲਵਾਨ, ਸਾਡੇ ਕਵੀਸ਼ਰ ਸਵਰਗਵਾਸੀ ਕਵੀਸ਼ਰ ਜਰਨੈਲ ਸਿੰਘ ਨਾਮਵਰ ਵਿਅਕਤੀ
ਅਹ ਤਿੰਨ ਚਾਰ ਦਿਨ ਤੋਂ ਜਿਸ ਦਿਨ ਦੀ ਬੇਟੀ ਆਈ ਹੈ, ਰੋਜ਼ ਹੀ ਦੋ ਜਾਂ ਦੋ ਸਨਮਾਨ ਬੱਚੀ ਨੂੰ ਦੇ ਰਹੇ ਆ। ਜਿਹੜੇ ਵੀਰ ਨੂੰ ਪਤਾ ਲੱਗਦਾ, ਉਸੇ ਨੇ ਆਣ ਕੇ ਬੱਚੀ ਨੂੰ ਸਨਮਾਨ ਕੀਤਾ। ਮੈਂ ਸਾਰੇ ਵੀਰਾਂ ਦਾ ਦਿਲੋਂ ਦੀਆਂ ਗਹਿਰਾਈਆਂ ਤੋਂ ਸਭ ਦਾ ਧੰਨਵਾਦ।
ਵਾਹ ਜੀ, ਧੰਨਵਾਦ ਕਰਦੇ ਪੁੱਤ ਜੀ।
ਯੋਧੇ ਪੈਦਾ ਹੋਏ ਆ, ਜਿੱਥੇ ਕਿ ਸਾਡਾ ਸਕੂਲ ਹਾਈ ਸਕੂਲ ਜਿਹਦਾ ਇਸ ਟਾਈਮ ਨਵਜੋਤ ਸਿੰਘ ਮਾਸਟਰ ਹੈਪੀ ਬਹੁਤ ਸੱਚੇ ਢੰਗ ਨਾਲ ਵਿਕਾਸ ਸਕੂਲ ਦੀ ਬਿਲਡਿੰਗ ਦਾ ਕਰ ਰਿਹਾ।
ਕਿਹੜੀ ਜਗ੍ਹਾ ਜਗ੍ਹਾ ਤੁਸੀਂ ਖੇਡ ਕੇ ਆਏ ਥੋੜਾ ਦੱਸ ਦਿਓ ਵੀਰਾਂ ਨੂੰ, ਦਰਸ਼ਕਾਂ ਨੂੰ, ਕਿਉਂਕਿ ਹਰ ਇੱਕ ਨੂੰ ਉਡੀਕ ਹੁੰਦੀ ਹੈ ਵੀ ਪਤਾ ਲੱਗ ਸਕੇ। ਥੋੜਾ ਜਿਹਾ ਦੱਸੋ ਵੀ ਕਿਹੜੀ ਕਿਹੜੀ ਜਗ੍ਹਾ ਖੇਡ ਕੇ ਆਈ ਜੀ? ਵਾਹ ਜੀ ਵਾਹ। ਹਾਕੀ ਦੀ ਜਿਹੜੀ ਤੇ ਕੋਚਿੰਗ ਕਿੱਥੋਂ ਲਈ ਪੁੱਤ, ਜਿਹੜਾ ਤੁਹਾਡਾ ਉਸਤਾਦ, ਜਿਵੇਂ ਕਿਸੇ ਵੀ ਕੰਮ ਦੇ ਵਿੱਚ ਆਪਾਂ ਗੁਰੂ ਮੰਨਦੇ ਆ?
ਮੈਂ ਧੰਨਵਾਦ ਕਰਦਾ ਇਸ ਸਕੂਲ ਦੇ ਵਿੱਚੋਂ ਬੇਟੀ ਨੇ ਦਸ ਬਾਰਾਂ ਕਲਾਸਾਂ ਪਾਸ ਕੀਤੀਆਂ। ਨਗਰ ਸਭਰਾਵਾਂ ਦੀ ਸਾਬਕਾ ਪੰਚਾਇਤ, ਮੌਜੂਦਾ ਪੰਚਾਇਤ, ਮੋਹਤਬਾਰ ਵਿਅਕਤੀ ਆ ਸਾਡੇ ਵਿੱਚ ਆਣ ਕੇ ਬਰਾਜੇ ਆ, ਇਹਨਾਂ ਦਾ ਧੰਨਵਾਦ ਆ, ਜੀ ਆਇਆਂ।
ਤੇ ਹੋਰ ਜਿਹੜੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਪ੍ਰੇਰਿਤ ਕਰਨਾ ਚਾਹੁੰਦੇ ਆ ਜਿਹੜੇ ਆਪਣੇ ਧੀਆਂ ਨੂੰ ਮਾਪਿਆਂ ਦੇ ਸਿਰ ਤੇ ਬਹੁਤ ਸਮਝਦੇ, ਕਈ ਜੰਮਣ ਤੋਂ ਡਰਦੇ ਆ ਵੀ ਨਹੀਂ ਮੇਰੀਆਂ ਪੰਜ ਹੋ ਗਈਆਂ, ਛੇ ਹੋ ਗਈਆਂ, ਮੁੰਡੇ ਦੀ ਉਡੀਕ ਕਰਦੇ ਰਹਿੰਦੇ ਆ ਜੀ।
ਮੈਂ ਜਿਹੜੀ ਸਾਡੀ ਬੇਟੀ ਕਰਮਨ ਕੌਰ, ਜਿੱਥੇ ਸਾਡੇ ਸੈਕਟਰੀ ਪਰਿਵਾਰ, ਸਾਡੇ ਨਗਰ ਸਭਰਾ, ਸਾਡੇ ਪੂਰੇ ਜ਼ਿਲ੍ਹੇ ਤਰਨਤਾਰਨ, ਸਾਡੇ ਦੇਸ਼, ਸਾਡੇ ਪੰਜਾਬ ਦਾ ਨਾਂ ਚਮਕਾਇਆ ਤੇ ਸਿਰ ਉੱਚਾ ਕੀਤਾ।
ਕਈ ਹਿਸਾਬ ਨਾਲ ਧੀਆਂ ਨੂੰ ਐਵੇਂ ਸਮਝ ਕੇ ਕਦੀ ਕਿਸੇ ਨੂੰ ਦੇ ਦਿੱਤੀ, ਕਦੀ ਕਿਸੇ ਨੂੰ ਦੇ ਜੀ, ਤੇ ਉਹਨਾਂ ਨੂੰ ਕੀ ਕਹਿਣਾ, ਮੈਸੇਜ ਦੇਣਾ ਚਾਹੁੰਦੇ?
ਮੈਂ ਪੂਰੇ ਦੇਸ਼ ਦਾ ਧੰਨਵਾਦ ਕਰਦਾ, ਸਭਰਾਵਾਂ ਦੀ ਪੰਚਾਇਤ, ਸਾਬਕਾ ਪੰਚਾਇਤ, ਮੌਜੂਦਾ ਪੰਚਾਇਤ ਦਾ ਧੰਨਵਾਦ ਕਰਦਾ।
ਜਿਵੇਂ ਵੇਖੋ ਤੁਸੀਂ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ, ਤੁਹਾਡੇ ਮਾਪਿਆਂ ਨੇ ਤੁਹਾਨੂੰ ਚੰਗੀ ਸਿੱਖਿਆ ਦਿੱਤੀ, ਤੁਹਾਨੂੰ ਚੰਗੇ ਬੰਨੇ ਲਾਇਆ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਬੇਟੀ ਨੂੰ ਆਸ਼ੀਰਵਾਦ ਦੇਣਾ ਕਿ ਇਹ ਹੋਰ ਅਗਲੀਆਂ ਬੁਲੰਦੀਆਂ ਨੂੰ ਛੂਵੇ ਤੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ।
ਮੈਂ ਇਹ ਕਹਿਣਾ ਚਾਹੁੰਦੀ ਕਿ ਵੱਧ ਤੋਂ ਵੱਧ ਸਪੋਰਟਸ ਤੁਹਾਨੂੰ ਦਿਓ ਅਤੇ ਸਪੋਰਟਸ ਕਿਉਂਕਿ ਦੋਵੇਂ ਇੱਕੋ ਜਿਹੇ ਹੁੰਦੇ ਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੋਈ ਨਹੀਂ, ਘਰ ਹੀ ਆ ਜੀ, ਕੋਈ ਗੱਲ ਨਹੀਂ।
ਅਤੇ ਇਸ ਕਰਕੇ ਵਧੀਆ ਖੇਡ ਵਧੀਆ ਖੇਡਣਗੇ ਅਗਰ ਤੁਸੀਂ ਆਪਣੇ ਬੱਚੇ ਨੂੰ ਸਪੋਰਟ ਕਰੋਗੇ। ਜਿਹੜੀ ਵੀ ਜਿਹ 'ਚ ਵੀ ਮਰਜ਼ੀ, ਭਾਵੇਂ ਸਟੱਡੀ ਹੋਵੇ, ਭਾਵੇਂ ਗੇਮ ਹੋਵੇ, ਆਪਣੇ ਬੱਚੇ ਨੂੰ ਸਪੋਰਟ ਕਰੋਗੇ ਤਾਂ ਉਹ ਵਧੀਆ ਹੀ ਕਰੂਗਾ।
ਵਾਹ ਜੀ ਵਾਹ, ਬਹੁਤ ਵਧੀਆ ਗੱਲ ਜੀ। ਵੇਖੋ, ਵਾਕਿਆ ਹੀ ਵੀਡੀਓ ਨੱਪ ਕੇ ਸ਼ੇਅਰ ਕਰਨੀ ਹੈ ਤੇ ਇਸ ਕੁੜੀ ਦੇ ਹੌਸਲਾ ਵਧਾਈ ਕਰਨੀ। ਕੋਈ ਇਹੋ ਜਿਹੀਆਂ ਧੀਆਂ ਵਾ ਕਿਸੇ ਕਰਮਾਂ ਵਾਲੇ ਘਰਾਂ 'ਚ ਜੰਮਦੀਆਂ, ਜਿਹੜੀਆਂ ਐਡਾ ਨਾਂ ਰੋਸ਼ਨ ਵਰਲਡਾਂ ਦੇ ਤੱਕ ਜਿਹੜਾ ਨਾਂ ਰੋਸ਼ਨ ਕਰਨਾ ਨਿੱਕੀ ਮੋਟੀ, ਕਿਉਂਕਿ ਇੱਕ ਜਿਹੜੀ ਹਾਕੀ ਦੀ ਗੇਮ ਆ ਬੜੀ ਤਕੜੀ ਤੇ ਸੰਭਾਲ ਕੇ ਖੇਡਣ ਵਾਲੀ ਗੇਮ ਆ। ਫਿਰ ਵੀ ਇਸ ਧੀ ਨੇ ਬੜਾ ਵੱਡਾ ਹੌਸਲਾ ਰੱਖਿਆ ਵੀ ਇਹ ਗੇਮ ਤੋਂ ਨਾਲ ਤੇ ਨਾਲ ਵੀਰ ਜੀ ਉਹਨਾਂ ਦੇ, ਜਿੱਦਾਂ ਬਾਪੂ ਜੀ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਡੈਡੀ ਉਹਨਾਂ ਨੇ, ਤੇ ਅਸੀਂ ਧੰਨਵਾਦ ਕਰਦੇ ਹਾਂ। ਪੂਰੇ ਪਿੰਡ ਦਾ ਨਾਂ ਰੋਸ਼ਨ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।